ਕਾਂਗਰਸ ਦੇ ਸੀਨੀਅਰ ਆਗੂ ਅਤੇ ਸੰਸਦ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਵੱਲੋਂ ਭਾਜਪਾ ਅਤੇ ਆਰਐਸਐਸ ਵੱਲੋਂ ਹਿੰਦੂ ਧਰਮ ਤੇ ਹਿੰਸਾ ਫੈਲਾਉਣ ਦੇ ਕੀਤੇ ਗਏ ਹਮਲੇ ਦੇ ਜਵਾਬ ਵਿੱਚ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਫਨਾ ਨੇ ਜ਼ਿਲ੍ਹਾ ਭਾਜਪਾ ਦਫ਼ਤਰ ਲੁਧਿਆਣਾ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ। ਸਾਥਿਓ ਕੱਲ ਤੁਸੀਂ ਸਾਰਿਆਂ ਨੇ ਪਾਰਲੀਮੈਂਟ ਦੇ ਵਿੱਚ ਦੇਖਿਆ ਕਿ ਨੇਤਾ ਪ੍ਰਤੀਪਕਸ਼ ਜਿਹੜਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਕਿ ਅੱਜ ਕੱਲ ਸੰਵਿਧਾਨਿਕ ਜ਼ਿੰਮੇਵਾਰੀ ਜਿਸ ਕੋਲ ਪਹਿਲੀ ਵਾਰ ਉਹਨਾਂ ਨੂੰ ਮਿਲੀ ਹੈ ਔਰ ਜਿਸ ਤਰੀਕੇ ਦੀ ਉਹਨਾਂ ਦੀ ਕਾਰਗੁਜ਼ਾਰੀ ਕੱਲ ਪਾਰਲੀਮੈਂਟ 'ਚ ਦੇਖਣ ਨੂੰ ਮਿਲੀ ਉਹਦੇ ਜਿੱਤੇ ਪਹਿਲੇ 'ਚ ਕੋਈ ਇੰਤਜ਼ਾਰ ਕੋਈ ਜ਼ਿਆਦਾ ਫਰਕ ਨਹੀਂ ਕਿਉਂਕਿ ਜਿੰਨਾ ਗੈਰ ਜ਼ਿੰਮੇਵਾਰਾ ਨਾ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਕੱਲ ਦੀ ਉਹ ਸਾਰੀ ਭਾਸ਼ਣ ਰੱਖਿਆ ਇੱਕ ਤਾਂ ਉਹਦੀਆਂ ਚ ਮर्यादाਵਾਂ ਨੂੰ ਤਰ ਤਰ ਕੀਤਾ ਪਦ ਜਿਹੜੀ ਪਦ ਗਰਮਾਂ ਦੀ ਵੀ ਜਿਹੜੀ ਗੱਲ ਜਿਹੜੀ ਉਹਨੂੰ ਵੀ ਉਹਦੀ ਗਰਮਾਂ ਨੂੰ ਵੀ ਘਟਾਇਆ ਔਰ ਨਾਲ ਨਾਲ ਜਿਹੜੀ ਸਾਡੇ ਸਭ ਤੋਂ ਵੱਡੀ ਜਿਹੜੀ ਸੀ ਕਿ Hindu ਧਰਮ ਨੂੰ ਅਸੱਤਿਆ ਤੇ ਅਹਿੰਸਾ ਦੇ ਰੱਖਿਆ ਕਿ ਜਿਹੜੇ ਆਪਣੇ ਆਪ ਨੂੰ Hindu ਕਹਿੰਦੇ ਆ ਉਹ ਨਫ਼ਰਤ ਫਲਾਉਂਦੇ ਆ ਉਹ ਅਹਿੰਸਾ ਕਰਦੇ ਆ ਸ ਸਤਿਆਵਾਦੀ ਹੈ ਐਸਾ ਬੜਾ ਜਾਨੀ ਇਹ ਕਹਿ ਸਕਦੇ ਆ ਕਿ ਅਸੀਂ Hindu ਧਰਮ ਦੇ ਮੰਨਣ ਵਾਲਿਆਂ ਦੀ ਪੂਰੀ ਤਰ੍ਹਾਂ ਉਹਨਾਂ ਨੇ ਇੱਕ અપਮਾਨ ਕੀਤਾ ਹੈ। ਔਰ ਇਹ ਪਹਿਲੀ ਵਾਰ ਸਾਨੂੰ ਹਿੰਦੂਆਂ ਨੂੰ ਉਹ ਇਸ ਤਰੀਕੇ ਦਾ ਕਹਿਣ ਵਾਲੇ ਜਦ ਕਿ ਕਾਂਗਰਸ ਦੀ ਪ੍ਰਤੀ ਜਿਹੜੀ ਆ ਉਹ ਹਮੇਸ਼ਾ ਨਫ਼ਰਤ ਫਲਾਉਣ ਦੀ ਰਹੀ ਹੈ। ਹਮੇਸ਼ਾ ਉਹਨਾਂ ਦੀ ਨਫ਼ਰਤ ਜਿਹੜੀ ਆ ਉਹਦੀ ਪ੍ਰਵਤੀ ਰਹੀ ਹੈ। ਔਰ ਜੇ ਅਸੀਂ ਇਹ ਕਹਿ ਲਈਏ ਕਿ ਦੇਸ਼ ਦੀ ਵੰਡ ਵੀ ਅਗਰ ਹੋਈ ਤਾਂ ਉਹ ਵੀ ਕਾਂਗਰਸੀਆਂ ਦੀ ਉਸ ਜਿਹੜੀ ਆ ਮਨਸ਼ਾ ਜਿਹੜੀ ਸੀਗੀ ਨਫ਼ਰਤ ਫੈਲਾਉਣ ਦੀ ਮਨਸ਼ਾ ਨੂੰ ਔਰ ਸੱਤਾ ਹਥਿਆਉਣ ਦੀ ਮਨਸ਼ਾ ਨੂੰ ਲੈ ਕੇ ਉਹਨਾਂ ਦੇ ਲਈ ਜਿਹੜੀ ਉਸ ਤਰੀਕੇ ਦੇ ਨਾਲ ਦੇਸ਼ ਦੀ ਵੰਡ ਹੋਈ। ਔਰ ਦੂਸਰੀ ਜਿੰਨੇ ਵੀ ਅਸੀਂ ਦੇਖਿਆ ਤੇ 1984 ਦਾ ਜਿਹੜਾ ਦੰਗੇ ਹੋਏ ਜਿਸ ਤਰੀਕੇ ਨਾਲ ਇੱਕ ਤਰਫਾ ਜਿਹੜੀ ਮੌਬਲਿੰਗ ਚਿੰਗ ਅਸੀਂ ਕਹਦੇ ਹੀ ਹੋਈ ਉਹ ਵੀ ਕਾਂਗਰਸ ਦੀ ਨਫ਼ਰਤ ਦੀ ਕਾਰਨ ਹੋਈ। ਔਰ ਜਿਸ ਤਰੀਕੇ ਨਾਲ ਸਿੱਖ ਸਮਾਜ ਦੇ ਉੱਤੇ ਉਹਨਾਂ ਨੇ ਜਿਹੜੇ ਅਟੈਕ ਕੀਤੇ, ਲੋਕਾਂ ਨੂੰ ਟਾਇਰ ਪਾ ਕੇ ਜਿਹੜਾ ਜਲਾਇਆ ਗਿਆ, ਕੇਸ ਕਤਲ ਕੀਤੇ ਬਹੁਤ ਸਾਰੀਆਂ ਘਟਨਾਵਾਂ ਤੋਂ ਤੁਸੀਂ ਜਾਣੂ ਆ। ਉਹ ਵੀ ਇੱਕ ਜਿਹੜੀ ਕਾਂਗਰਸ ਦੀ ਨਫ਼ਰਤ ਦੇ ਕਾਰਨ ਜਿਹੜਾ ਦੇਸ਼ ਦੇ ਵਿੱਚ ਹੋਇਆ। ਔਰ ਜਦ ਕੀ ਜਦੋਂ ਦੀ ਮੋਦੀ ਜੀ ਦੀ ਸਰਕਾਰ ਆਈ ਹੈ ਤੁਸੀਂ ਇਹ ਦੇਖਦੇ ਹੋ ਕਿ ਕਿਤੇ ਵੀ ਕੋਈ ਕ੍ਰਿਮਨਲ ਦੰਗੇ ਨਹੀਂ ਹੋਏ ਕਿਤੇ ਵੀ ਦੋ ਸੰਪਰਦਾਇਕ ਦੰਗੇ ਨਹੀਂ ਹੋਏ ਜਦਕੇ ਜਦੋਂ ਤੱਕ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਕਿਸ ਤਰੀਕੇ ਨਾਲ ਸੰਪਰਦਾਇਕ ਦੰਗੇ ਹੁੰਦੇ ਰਹੇ ਔਰ ਇਹ ਜਿਹੜੀ ਦੇਸ਼ ਦੀ ਰਾਜਨੀਤੀ ਉਹ ਨਫਰਤ ਦੇ ਉੱਤੇ ਕਰਦੇ ਰਹੇ ਅੱਜ ਜੇ ਭਾਈਚਾਰਕ ਸਾਂਝ ਨੂੰ ਵਧਾਇਆ ਤਾਂ ਮਾਨਯੋਗ ਮੋਦੀ ਜੀ ਨੇ ਬਤਾਇਆ ਔਰ ਇਸ ਸਾਂਝ ਦੇ ਵਧਣ ਕਰਕੇ ਹੀ ਹੱਲੇ ਤੱਕ ਕਿਤੇ ਵੀ ਕੋਈ ਵੀ ਦੰਗੇ ਜਿਹੜੇ ਇਸ ਤਰੀਕੇ ਨਾਲ ਲੈ ਕੇ ਨਹੀਂ ਹੋਏ ਇਹ ਜਿਹੜੀ ਇੱਕ ਦੇਸ਼ ਦੀ ਜਿੱਥੇ ਕਮਾਂਡ ਸੰਭਾਲ ਰਿਹਾ ਮੋਦੀ ਜੀ ਦੀ ਔਰ ਕਾਂਗਰਸ ਦੀ ਕਾਰਗੁਜ਼ਾਰੀ ਚ ਜਿਹੜਾ ਫਰਕ ਰਿਹਾ ਔਰ ਕਾਂਗਰਸ ਨੇ ਜਿਹੜਾ ਅੱਜ ਇਸ ਤਰੀਕੇ ਨਾਲ ਕੀਤਾ ਔਰ ਕੱਲਿਓ ਜਦੋਂ ਜਿਹੜੀ ਉਹ ਗਰਮਾ ਦਾ ਭੰਗ ਕਰ ਰਹੀ ਸੀ ਤੇ ਬਾਕੀ ਸਾਰੇ ਕਾਂਗਰਸੀ ਜਿਹੜੇ ਸੀ ਉਹਨਾਂ ਦੇ ਨਾਲ ਉਹਦਾ ਜਿਹੜਾ ਸਹਿਯੋਗ ਕਰ ਰਿਹਾ ਸੀ ਔਰ ਜਿਹਦੇ ਚ ਅਸੀਂ ਦੇਖਿਆ ਕਿ ਉਹਨਾਂ ਨੇ ਝੂਠ ਬੋਲੇ ਚ ਹੈ ਉਹ ਕਿਸਾਨਾਂ ਨੂੰ ਲੈ ਕੇ ਅਗਨੀਵੀਰ ਨੂੰ ਲੈ ਕੇ ਔਰ ਜਿਹੜੇ ਹੋਰ ਜਿਹੜੇ ஆயுதਿਆਂ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਝੂਠ ਬੋਲੇ ਗਏ ਔਰ ਉਹਦੇ ਚ ਸਭ ਤੋਂ ਪਹਿਲਾਂ ਤਾਂ ਜਿਹੜਾ ਮੈਂ ਕਹਾਂਗਾ ਕਿ ਹਿੰਦੂਆਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਜਿਹੜੀ ਨਫ਼ਰਤ ਦੀ ਗੱਲ ਕੀਤੀ ਜਿਹਦੇ ਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਉਹਦਾ ਜਿਹੜੀ ਸਾਨੂੰ ਕਹਿਣ ਵਾਲੇ ਉਹ ਆਪਣੇ ਮੰਢੇ ਥੱਲੇ ਜਿਹੜਾ ਸੋਟਾ ਫੇਰਨ ਤੇ ਉਹਨਾਂ ਨੂੰ ਜਿਹੜਾ ਪਤਾ ਲੱਗੇ 1984 ਦੇ ਦੰਗੇ ਦੀ ਵੀ ਗੱਲ ਕਰਤੇ ਅੱਜ ਜਦੋਂ ਉਹਨਾਂ ਦੀ ਜੁੜੀ 99 ਸੀਟਾਂ ਵੀ ਆ ਗਈਆਂ ਪਰ ਜਿਹੜਾ ਵਿਵਹਾਰ ਦੇ ਵਿੱਚ ਕਿਤੇ ਫਰਕ ਨਹੀਂ ਪਿਆ ਉਹ ਨਫ਼ਰਤ ਜਿਹੜੀ ਉਹਨਾਂ ਦੇ ਵਿਵਹਾਰ ਚ ਝੂਠ ਬੋਲਣਾ ਲੋਕਾਂ ਨੂੰ ਗੁੰਮਰਾਹ ਕਰਨਾ ਔਰ ਇਸ ਤੋਂ ਇਲਾਵਾ ਕਿਤੇ ਵੀ ਉਹਨਾਂ ਚ ਫਰਕ ਨਹੀਂ ਆਇਆ ਔਰ ਜਿੱਥੇ ਤੱਕ ਕਹ ਦੀਏ ਕਿ ਤੁਸੀਂ ਜਦੋਂ ਕੋਈ ਹਿੰਦੂਆਂ ਦੇ ਖਿਲਾਫ ਹੁੰਦੀ ਗੱਲ ਤੇ ਕੋਈ ਨਹੀਂ ਬੋਲਦਾ ਇਕੋ ਤੁਸੀਂ ਦੇਖਿਆ ਹੁਣ ਤਾਮਿਲਨਾਡ ਚ ਹੋਇਆ ਤਾਮਿਲਨਾਡ ਦੇ ਉਹ ਚੀਫ ਮਿਨਿਸਟਰ ਨੇ ਵੀ ਹਿੰਦੂਆਂ ਦੇ ਪ੍ਰਤੀ ਜਿਹੜੀ ਆਪਣੀ ਸਟਾਲਿਨ ਦੀ ਸਟਾਲਿਨੀ ਸੀ ਨਾ ਉਹਨਾਂ ਨੇ ਆਪਣਾ ਬਿਆਨ ਦਿੱਤਾ ਉਦੋਂ ਵੀ ਇਹ ਇਹਨਾਂ ਦੀ ਪਾਰਟੀ ਦਾ ਉਹ ਹਿੱਸਾ ਮੰਨੋ ਗੱਟਬੰਧ ਦਾ ਇਸੇ ਇਹਨਾਂ ਨੇ ਕਿਤੇ ਉਹਨੂੰ ਨੂੰ ਕਿਤੇ ਉਹਦਾ ਵਿਰੋਧ ਨਹੀਂ ਇੱਕ ਸ਼ਬਦ ਨਹੀਂ ਬੋਲਿਆ ਬੰਗਾਲ ਦੇ ਵਿੱਚ ਜੇਕਰ ਤੇ ਹਿੰਦੂਆਂ ਦੇ ਉੱਤੇ ਤੱਕ ਹੁੰਦੇ ਤੇ ਕਿਤੇ ਇੱਕ ਸ਼ਬਦ ਕਾਂਗਰਸ ਦਾ ਕੋਈ ਵੀ ਲੀਡਰ ਨਹੀਂ ਬੋਲਦਾ ਇਸ ਤੋਂ ਇਲਾਵਾ ਜਿੱਥੇ ਵੀ ਦੇਸ਼ ਦੇ ਵਿੱਚ ਜਾਨੀ ਤਾਮਿਲਨਾਡ ਦੀ ਹਾਜੀਬੁੱਲ ਤਾਹਿਰ ਦੀ ਮੰਨਸ਼ਾ ਜਿਹੜੀ ਸੀ ਉਹ ਵੀ ਤੁਸੀਂ ਦੇਖੀ ਹੈ ਕੇਰਲਾ ਦੇ ਵਿੱਚ ਜਿਸ ਤਰੀਕੇ ਨਾਲ ਹਿੰਦੂਆਂ ਦੇ ਖਿਲਾਫ ਜਿਹੜੀ ਉਹ ਦੰਗੇ ਹੋਏ ਜਾਂ ਉਹਨਾਂ ਦੇ ਅਤਿਆਚਾਰ ਹੋਏ ਔਰ ਉਹ ਸਾਰੀਆਂ ਜਿਹੜੀਆਂ ਤੁਸੀਂ ਚੀਜ਼ਾਂ ਦੇਖੀਆਂ ਉਹਦੇ ਤੇ ਕੋਈ ਨਹੀਂ ਬੋਲ ਰਿਆ ਹੁਣ ਦੂਸਰੀ ਗੱਲ ਕਾਂਗਰਸ ਜਿਹੜੀ ਹੈ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਬਿਆਨ ਕਰਦੀ ਆਈ ਹੈ 2010 ਦੇ ਵਿੱਚ ਵੀ ਜਿਹੜਾ ਪੀਚਤੰਬਰਮ ਨੇ ਵੀ ਇਹ ਜਿਹੜਾ ਇਹਨੂੰ ਹਿੰਦੂਆਂ ਨੂੰ ਅਤਵਾਦੀ ਕਿਹਾ ਇਹ ਅਜ ਤੋਂ ਨਹੀਂ ਮਨ ਲਓ ਪਹਿਲਾਂ ਤੋਂ ਹੀ ਇਹ ਟਾਰਗੇਟ ਕਰਕੇ ਆਏ ਹਿੰਦੂਆਂ ਨੂੰ ਔਰ 2013 ਚ ਜਿਹੜਾ ਸੁਸ਼ੀਲ ਕੁਮਾਰ ਸ਼ਿੰਦੇ ਨੇ ਵੀ ਹਿੰਦੂਆਂ ਨੂੰ ਜਿਹੜਾ ਆ ਅਤੰਗਵਾਦੀ ਕਿਹਾ ਸੀ ਔਰ ਇੱਥੇ ਤੱਕ ਕਿ 2021 ਚ ਵੀ ਜਿਹੜਾ ਆ ਰਾਹੁਲ ਗਾਂਧੀ ਨੇ ਕਿਹਾਤਾ ਸੀ ਕਹਿੰਦਾ ਇਹ ਹਿੰਦੂਆਂ ਨੂੰ ਜਿਹੜਾ ਆ ਦੇਸ਼ ਤੋਂ ਬਾਹਰ ਕੱਢ ਦੇਣਾ ਇਹ ਜਿਹੜੀ ਔਥੈਂਟਿਕ ਜਿਹੜੀ ਉਹਦੇ ਸੀਗੀ ਔਰ ਉਹਨਾਂ ਨੇ ਪੂਰੇ ਹਿੰਦੂਆਂ ਦੀ ਜਿਹੜੀ ਆ ਇੱਕ ਤਰੀਕੇ ਨਾਲ અપਮਾਨ ਕੀਤਾ ਔਰ ਹਿੰਦੂਆਂ ਨੂੰ ਕਿਤੇ ਨਾ ਕਿਤੇ ਦੋਸ਼ੀ ਠਰਾਉਣ ਦੀ ਇਸ ਪੋਜੀਸ਼ਨ ਦੇ ਵਿੱਚ ਹੀ ਰਹੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸੀ ਰਾਜਨੀਤੀ ਜਿਹੜੀ ਆ ਉਹ ਨਫ਼ਰਤ ਦੀ ਜਿਹੜੀ ਰਾਜਨੀਤੀ ਕਰਦੇ ਰਹੇ ਔਰ ਹਮੇਸ਼ਾ ਜਿਹੜੀ ਆ ਉਹ ਕਹਿੰਦਾ ਪਾਪ ਰਾਜਨੀਤਿਕ ਤੌਰ ਤੇ ਤੇ ਆਪਣੀਆਂ ਰੋਟੀਆਂ ਸੇਕਣਾ ਔਰ ਨਫ਼ਰਤ ਫੈਲਾਉਣ ਦਾ ਕੰਮ ਕੀਤਾ ਔਰ ਇਸ ਤੋਂ ਪਹਿਲਾਂ ਜਿਹੜੀ ਆ ਮੈਂ ਜੇ ਕਹਾ ਕਿ 20 ਫਰਵਰੀ ਨੂੰ ਜਿਹੜਾ 2013 ਨੂੰ ਸੁਸ਼ੀਲ ਕੁਮਾਰ ਸਿੰਦੇ ਜਿਹੜਾ ਸੀਗਾ ਉਹਨੇ ਵੀ ਕਿਹਾ ਸੀ ਕਿ ਆਰਐਸਐਸ ਤੇ ਭਾਜਪਾ ਜਿਹੜੀ ਆ ਇਹ ਹਿੰਸਕਾ ਅਤਵਾਦੀ ਇਦਾਂ ਦੀ ਕਿਹਾ ਸੀ ਔਰ ਜਦੋਂ ਉਹਨਾਂ ਨੂੰ ਕਿਹਾ ਸੀ ਕਿ ਪਾਰਲੀਮੈਂਟ ਕਿਹਾ ਸੀ ਕਿ ਤੁਸੀਂ ਤੱਥ ਪੇਸ਼ ਕਰੋ ਤਾਂ ਫਿਰ ਤੱਥ ਨੇ ਪੇਸ਼ ਕਰਕੇ ਆਏ ਦਿੱਤੇ ਸੀ ਔਰ ਉਹਨੇ ਪਾਰਲੀਮੈਂਟ ਦੇ ਵਿੱਚ ਉਹਦੀ ਮਾਫੀ ਮੰਗੀ ਸੀ 2013ਾਂ ਔਰ ਅੱਜ ਜਿਹੜਾ ਆ ਹੁਣ ਅੱਜ ਤੁਸੀਂ ਦੇਖਿਆ ਕਿ ਉਹ ਰਾਹੁਲ ਗਾਂਧੀ ਜੀ ਭਗਵਾਨ ਸ਼ਿਵ ਦਾ ਵੀ ਚਿੱਤਰ ਦਿਖਾ ਰਹੇ ਗੁਰੂ ਨਾਨਕ ਦੇਵ ਜੀ ਦਾ ਵੀ ਚਿੱਤਰ ਦਿਖਾਇਆ ਜਦਕਿ ਇੱਕ ਮर्यादाਵਾਂ ਹੁੰਦੀਆਂ ਕਿ ਪਾਰਲੀਮੈਂਟ ਦੇ ਵਿੱਚ ਅਸੀਂ ਇਸ ਤਰੀਕੇ ਦਾ ਨਹੀਂ ਕਰ ਸਕਦੇ ਔਰ ਇਹ ਵੀ ਉਹਨੂੰ ਕਿਹਾ ਕਿ ਇਸ ਤਰੀਕੇ ਨਾਲ ਚਿੱਤਰ ਨੂੰ ਰੱਖਣਾ ਇਹ ਭਗਵਾਨ ਦਾ ਅਪਮਾਨ ਹੈ ਇਹ ਜਣੀ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਹਨਾਂ ਦੀ ਅਪਮਾਨ ਕਰ ਰਹੇ ਸੀਗੇ ਉਹਨਾਂ ਨੂੰ ਬਾਰ-ਬਾਰ ਕਿਹਾ ਕਿ ਜਿਸ ਤਰੀਕੇ ਨਾਲ ਰੱਖ ਰਹੇ ہیں ਜਿਸ ਤਰੀਕੇ ਨਾਲ ਕਰ ਰਹੇ ہیں ਇਹ ਭਗਵਾਨਾ ਭਗਵਾਨ ਜਗੁਰੂ ਨਾਨਕ ਦੇਵ ਜੀ ਦੀ ਫੋਟੋ ਨੂੰ ਆਪਾਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ ਪਰ ਫਿਰ ਵੀ ਉਹਦੇ ਤੇ ਕੋਈ ਅਸਰ ਨਹੀਂ ਹੋਇਆ ਇਹ ਵੀ ਤੁਸੀਂ ਜਿਹੜਾ ਦੇਖਣਾ ਔਰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹਦੇ ਤੇ ਅਸਰ ਨਹੀਂ ਹੋਇਆ ਔਰ ਇੱਥੇ ਜਿਹੜੀ ਹੈ ਅੱਗੇ ਮੈਂ ਕਹਾ ਕਿ ਕਰਨਾਟਕ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਉਹਨੇ ਵੀ ਜਿਹੜਾ ਸਤੀਸ਼ ਜਾਕਰ ਹੋਲੀ ਉਹਨੇ ਵੀ ਹਿੰਦੂਆਂ ਨਾਲ ਜਿਹੜਾ ਉਹਦੇ ਅਪਸ਼ਬਦ ਬੋਲੇ ਔਰ ਇੱਥੋਂ ਤੱਕ ਕਿ ਜਦੋਂ ਭਾਰਤ ਜਿਹੜੋ ਯਾਤਰਾ ਚੱਲ ਰਹੀ ਸੀ ਔਰ ਉਹਦੇ ਚ ਜਾਰਜ ਪਨੇਤਰਾ ਪਨੇਤਰਿਆ ਨੇ ਵੀ ਜਿਹੜਾ ਆ ਕਿਹਾ ਸੀ ਕਿ ਭੀ ਭਾਰਤ ਦੀ ਧਰਤੀ ਹਿੰਦੂਆਂ ਕਰਕੇ ਅਪਵਿੱਤਰ ਹੋ ਗਈ ਆ ਯਾਨੀ ਇੱਥੇ ਤੱਕ ਅਪਮਾਨ ਕਰਦੇ ਆ ਕਿ ਹਿੰਦੂਆਂ ਦੇ ਇੱਥੇ ਅਪਮਾਨਿਤ ਹੋ ਗਈ ਆ ਔਰ ਇਸ ਕਰਕੇ ਮੈਂ ਧਰਤੀ ਤੇ ਸਿੱਧਾ ਪੈਰ ਨਹੀਂ ਰੱਖਦਾ ਕਿ ਮੈਂ ਪਵਿੱਤਰ ਨਾ ਹੋ ਜਾਈ ਮੈਂ ਜੁੱਤੇ ਪਾ ਕੇ ਜਾਂਦਾ ਚੱਲਦਾ ਯਾਨੀ ਇਸ ਤਰੀਕੇ ਦੀ ਸ਼ਬਦਾਵਲੀ ਬੋਲਣ ਵਾਲੇ ਅੱਜ ਉਹ ਜਿਹੜੇ ਦੂਸਰੇ ਪਾਸੇ ਸਾਨੂੰ ਪਾਰਲੀਮੈਂਟ ਦੇ ਵਿੱਚ ਝੂਠ ਸੇ ਬੋਲ ਕੇ ਔਰ ਨਫ਼ਰਤ ਦੀ ਜਿਹੜੀ ਆ ਔਰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਸੀ ਕਿ ਮੈਂ ਬੂਟ ਪਾ ਕੇ ਚੱਲਦਾ ਔਰ ਨਾਲੇ ਕਿਹਾ ਸੀ ਕਿ ਹਿੰਦੂ ਜਿਹੜੇ ਆ ਇਹ ਕੋਰੋਨਾ ਵਾਇਰਸ ਵਰਗੇ ਇਹਦਾ ਨਾ ਖਤਮਾ ਕਰਨਾ ਪੈਣਾ ਸੋ ਇਹ ਇੱਕ ਤਰੀਕੇ ਦੀ ਸ਼ੁਰੂ ਤੋਂ ਹੀ ਹਿੰਦੂਆਂ ਦੇ ਪ੍ਰਤੀ ਇੱਕ ਜਿਹੜੀ ਭਾਵਨਾ ਆ ਉਹ ਬੜੀ ਮੰਦ ਭਾਵਨਾ ਜਿਹੜੀ ਲੈ ਕੇ ਚੱਲਣ ਦੇ ਆ ਔਰ ਇਹ بار بار ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਜਿਹੜੀ ਉਸ ਤਰੀਕੇ ਦਾ ਉਹਦੀ ਪਾਲਣਾ ਨਹੀਂ ਕੀਤੀ ਮर्यादाਵਾਂ ਦੀ ਪਾਲਣਾ ਨਹੀਂ ਕੀਤੀ ਹੁਣ ਜੇ ਜਿੱਥੇ ਤੱਕ ਮੈਂ ਕਿਹਾ ਕਿ ਉਹਨਾਂ ਦੀ ਫੋਟੋਆਂ ਦੇ ਉੱਤੇ ਚਿੱਤਰ ਜਿਹੜੇ ਆ ਬਾਰ ਬਾਰ ਕਹਿਣ ਦੇ ਬਾਵਜੂਦ ਵੀ ਨਹੀਂ ਹੈ ਹੁਣ ਇੱਕ ਪਾਸੇ ਤੋਂ ਪ੍ਰਭਾਨ ਸ਼ੰਕਰ ਜੀ ਦੀ ਗੱਲ ਕਰਦਾ ਗੁਰੂ ਨਾਨਕ ਦੇਵ ਜੀ ਦੀ ਗੱਲ ਕਰਦਾ ਪਰ ਤੁਸੀਂ ਐਤੀ ਸ਼ਪਤ ਲੈਂਦਿਆਂ ਦੇਖਿਆ ਹੁਣਾਂ ਸਾਰੇ ਜਿੰਨੇ ਜਿਹੜੇ ਸ਼ਪਤ ਲੈਂਦੇ ਸੀ ਉਹਨੇ ਈਸ਼ਵਰ ਦੀ ਸੌਂ ਲੈ ਕੇ ਖਾ ਕੇ ਕੀਤੀ ਹੈ ਅਜੇ ਲਾ ਕਿਸੇ ਨੇ ਵੀ ਕਰਨਾ ਹੋਵੇ ਚੈੱਕ ਕਰਨਾ ਹੋਵੇ ਤੇ ਚੈੱਕਲ ਨਹੀਂ ਤਾਂ ਮੈਂ ਜ਼ਿਲ੍ਹਾ ਪ੍ਰਧਾਨ ਜੀ ਨੂੰ ਕਿਹਾ ਤੁਹਾਨੂੰ ਵੀਡੀਓ ਵੀ ਭੇਜ ਦੇਣਗੇ ਉਹਨੇ ਆਪਣੀ ਸੌਂ ਦੇ ਵਿੱਚ ਵੀ ਕਿਤੇ ਈਸ਼ਵਰ ਦਾ ਸ਼ਬਦ ਇਸਤੇਮਾਲ ਨਹੀਂ ਕੀਤਾ ਈਸ਼ਵਰ ਦੀ ਗੱਲ ਤਾਂ ਉੱਥੇ ਕਰਦਾ ਤੇ ਆਪ ਜਿਹੜੇ ਈਸ਼ਵਰ ਦੇ ਉੱਤੇ ਕਿਤੇ ਵੀ ਉਹਦਾ ਫੇਥ ਹੀ ਨਹੀਂ ਹੈ ਔਰ ਇਸ ਕਰਕੇ ਉਹ ਜਿਹੜੀ ਅਮਰਿਆਦਾ ਜਿਹੜੀ ਆ ਜਾਂ ਉਹਨਾਂ ਦਾ ਅਪਮਾਨ ਕਰ ਰਿਹਾ ਸੀ ਉਹ ਦੇ ਕਿਉਂਕਿ ਉਹਨੂੰ ਹਿੰਦੂ ਧਰਮ ਜਾਂ ਗੁਰੂਆਂ ਦੀ ਜਾਂ ਰੱਬ ਦੀ ਈਸ਼ਵਰ ਦੀ ਉਹਨੂੰ ਮਹਿਮਾ ਦਾ ਨਹੀਂ ਪਤਾ ਇਸ ਕਰਕੇ ਸ਼ਾਇਦ ਉਹਦੀ ਉਹਦੀ ਭਾਵਨਾ ਜਿਹੜੀ ਆ ਉਹ ਇਸ ਤਰੀਕੇ ਦੀ ਨਹੀਂ ਰਹੀ ਜਿੱਥੇ ਤੱਕ ਝੂਠ ਦੀ ਗੱਲ ਕਰੀ ਅੱਗੇ ਆਇਆ ਉਹਨਾਂ ਨੇ ਅਗਨੀਵੀਰ ਦੇ ਉੱਤੇ ਵੀ ਕਿਹਾ ਕਿ ਅਗਨੀਵੀਰ ਜਿਹੜਾ ਆ ਉਹ ਉਹਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਜਦ ਕਿ ਬਰਬਦ ਉਹਨਾਂ ਨੂੰ ਜਿਹੜੇ ਸਾਡੇ ਰੱਖਿਆ ਮੰਤਰੀ ਸੀ ਉਹਨਾਂ ਨੇ ਵੀ ਖੜੇ ਹੋ ਕੇ ਜਿਹੜਾ ਉਹਨਾਂ ਨੂੰ ਟੋਕਿਆ ਕਿ ਤੁਸੀਂ ਇਹ ਗਲਤ ਕਰ ਰਹੇ ਹੋ ਔਰ ਬਿਨਾ ਜਾਣਕਾਰੀ ਤੋਂ ਗਲਤ ਕਰ ਰਹੇ ਹੋ ਤੁਹਾਡੇ ਕੋ ਇਹਦੀ ਕੋਈ ਜਾਣਕਾਰੀ ਨਹੀਂ ਹੈਗੀ ਔਰ ਬਿਨਾ ਜਾਣਕਾਰੀ ਤੋਂ ਪਾਰਲੀਮੈਂਟ ਦੇ ਵਿੱਚ ਘੱਟੋ-ਘੱਟ ਨਹੀਂ ਬੋਲਣਾ ਚਾਹੀਦਾ ਕਿਉਂਕਿ ਅਸੀਂ ਜਿਹੜਾ ਹੈ ਕਿ ਭਾਰਤ ਸਰਕਾਰ ਕਿਸੇ ਵੀ ਅਗਨੀਵੀਰ ਦੀ ਸ਼ਹਾਦਤ ਦੇ ਉੱਤੇ ਸ਼ਹੀਦ ਹੋਣ ਦੇ ਉੱਤੇ 1 ਕਰੋੜ ਰੁਪਇਆ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਂਦਾ ਇਹ ਉੱਤੇ ਉਹਨਾਂ ਨੇ ਪਾਰਲੀਮੈਂਟ ਗਿਆ ਔਰ ਇਹ ਵੀ ਕਿਹਾ ਕਿ ਬਾਅਦ ਦੇ ਵਿੱਚ ਦੂਸਰੇ ਪਾਰਲੀਮੈਂਟਰੀ ਅ ਫਿਰ ਜਿਹੜੇ ਮਨਿਸਟਰ ਸੀ ਜਾਂ ਦੂਸਰੇ ਕਿਹਨੇ ਜੂਜੀ ਨੇ ਵੀ ਕਿਹਾ ਕਿ ਭਈ ਜਾਂ ਤਾਂ ਤੁਸੀਂ ਇਹ ਸਾਬਤ ਕਰੋ ਕਿਉਂਕਿ ਪਾਰਲੀਮੈਂਟ ਦਾ ਇੱਕ ਨਿਯਮ ਹੈ ਕਿ ਅਗਰ ਤੁਸੀਂ ਕੋਈ ਗੱਲ ਕਹਿਨੇ ਆ ਤੱਥਾਂ ਦੇ ਉੱਤੇ ਕਹਿਨੇ ਕਿਸੇ ਤੇ ਰੋਪ ਲਗਾਉਣੇ ਆ ਤੇ ਤੁਹਾਨੂੰ ਉਹ ਗੱਲ ਸਾਬਤ ਕਰਨੀ ਪੈਂਦੀ ਹੈ ਜੇ ਸਾਬਤ ਨਹੀਂ ਕਰਦੇ ਤਾਂ ਫਿਰ ਤੁਹਾਨੂੰ ਮਾਫੀ ਮੰਗਣੀ ਪੈਂਦੀ ਹੈ ਔਰ बार-बार ਇਹ ਕਿਹਾ ਕਿ ਤੂੰ ਇਹ ਝੂਠ ਬੋਲ ਰਿਹਾ ਜਾਂ ਤੇ ਸਾਬਤ ਕਰ ਜਾਂ ਮਾਫੀ ਮੰਗ ਪਰ ਉਹ ਕਿਉਂਕਿ ਗਰਮਾਂ ਦੇ ਵਿੱਚ ਉਹਨਾਂ ਦੀ ਕੋਈ ਨਾਂ ਦੀ ਮर्यादा ਦੀ ਨਾਂ ਦੀ ਸੀ ਨਹੀਂ ਉਹ ਲਗਾ ਸੀ ਵੀ ਜਿਸ ਤਰੀਕੇ ਨਾਲ ਪਹਿਲਾਂ ਹੱਸੋ ਆਣੀ ਆਪਣੇ ਬਚਪਨ ਚ ਲੱਗਾ ਸੀ ਬਚਪਨਾਂ ਦੇ ਵਿੱਚ ਉਸੇ ਤਰ੍ਹਾਂ ਹੀ ਉਹ ਆਪਣਾ ਰੋਹ ਦੇ ਵਿੱਚ ਬੋਲਦਾ ਰਿਹਾ ਔਰ ਉਹ ਜਿਹੜਾ ਉਹਦੇ ਉੱਤੇ ਵੀ ਉਹਨਾਂ ਨੇ ਝੂਠ ਜਿਹੜਾ ਬੋਲਿਆ ਔਰ ਅਗਨੀ ਵੀਰ ਦੇ ਉੱਤੇ ਵੀ ਹੁਣ ਇੱਕ ਉਹਨੇ ਬਾਰ-ਬਾਰ ਕਿਹਾ ਤੁਸੀਂ ਵੀ ਦੇਖਿਆ ਹੁਣ ਕਿ ਜੀ ਮੇਰਾ ਮਾਈਕ ਬੰਦ ਕਰਤਾ ਮੇਰਾ ਬਾਈਕ ਬੰਦ ਕਰਤਾ ਉਹ ਵੀ ਉਹਨੇ ਝੂਠ ਬੋਲਿਆ ਔਰ ਮੈਂ ਜਦੋਂ ਉਹ ਡੀਬੀ ਡਿਬੇਟ ਦੇਖ ਰਿਹਾ ਸੀ ਤਾਂ ਉਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਦੇਖੋ ਜੀ ਮੇਰਾ ਟੀਵੀ ਬੰਦ ਹੈ ਟੀਵੀ ਵੀ ਬੰਦ ਕਰਤਾ ਜਦ ਕਿ ਜਦੋਂ ਟੀਵੀ ਚੱਲਦਾ ਹੁੰਦਾ ਸ਼ਾਰਟ ਲੈਂਦੇ ਇਧਰ ਵੀ ਬੋਲਦਾ ਦਿਖਾਉਂਦਾ ਪਿੱਛੇ ਹਾਲ ਦੇ ਵੀ ਦਿਖਾਉਂਦੇ ਆ ਇਧਰਲੇ ਬੈਠੇ ਵੀ ਦਿਖਾਉਂਦੇ ਸਾਰੇ ਜਿੱਦਾਂ ਹੀ ਦੂਸਰੇ ਪਾਸੇ ਕੈਮਰਾ ਚੱਲਦਾ ਉਹ ਦੇਖੋ ਜੀ ਉਹ ਦੇਖੋ ਜੀ ਕੈਮਰਾ ਵੀ ਮੇਰੇ ਤੋਂ ਚੱਕ ਦਿੱਤਾ ਯਾਨੀ ਇੱਕ ਪਾਰਲੀਮੈਂਟ ਦੇ ਵਿੱਚ ਇੱਕ ਲੀਡਰ ਆਫ اپੋਜੀਸ਼ਨ ਹੈ ਜਿੰਦਗੀ ਇੱਕ ਸंवਿਧਾਨਿਕ ਪੱਤੇ ਬੈਠਾ ਔਰ ਇੰਨੇ ਹਲਕੇ ਪੰਨ ਦੇ ਵਿੱਚ ਜਿਹੜਾ ਆ ਔਰ ਪਿੱਛੇ ਜਿਹੜੀ ਹੋਟਿੰਗ ਉਸੇ ਤਰੀਕੇ ਨਾਲ ਉਹਨਾਂ ਦੀ ਪਾਰਟੀ ਦੇ ਲੋਕ ਕਰ ਰਿਆ ਸੀ ਉਹ ਵੀ ਇੱਕ ਤਰੀਕੇ ਨਾਲ ਲੋਕਾਂ ਨੂੰ ਚੂੜ ਦੱਸਿਆ ਔਰ ਇਹਦੇ ਚ ਕਿਉਂਕਿ ਜਿਹੜਾ ਸਪੀਕਰ ਹੁੰਦਾ ਕੱਲਾ ਹਰ ਵੇਲੇ ਸਪੀਕਰ ਹੀ ਨਹੀਂ ਬੈਠਾ ਰਹਿੰਦਾ ਔਰ ਉਹਦੇ ਚ ਪੂਰੀ ਪੈਨਲ ਹੁੰਦਾ ਸਾਰੀਆਂ ਪਾਰਟੀਆਂ ਦੇ ਨਮਾਇंदे ਹੁੰਦੇ ਆ ਔਰ ਉਹੀ ਬੈਠ ਕੇ ਉਹਨਾਂ ਨੂੰ ਪਤਾ ਹੁੰਦਾ ਕਿ ਉਹ ਦੇਖੋ ਅੱਜ ਪਹਿਲੀ ਵਾਰ ਨਹੀਂ ਪਾਰਲੀਮੈਂਟ ਚੱਲੀ ਸ਼ੁਰੂ ਤੋਂ ਚੱਲਦੀ ਜੇ ਇਸ ਤਰੀਕੇ ਨਾਲ ਆ ਉਸੇ ਤਰੀਕੇ ਨਾਲ ਚੱਲਦੀ ਰਹੀ ਔਰ ਸਪੀਕਰ ਦੇ ਕੋਲ ਕੋਈ ਅਧਿਕਾਰ ਨਹੀਂ ਹੁੰਦਾ ਕਿ ਉਹ ਮਾਈਕ ਬੰਦ ਜਿਹਨੂੰ ਸਪੀਕਰ ਆਯਾਜਤ ਦਿੰਦਾ ਕਿ ਤੂੰ ਬੋਲ ਉਹਦਾ ਸਪੀਕਰ ਉਹ ਪਿੱਛੋਂ ਇੱਕ ਸਿਸਟਮ ਹੈ ਔਨ ਹੋ ਜਾਂਦਾ ਪਰ ਇਹਦੇ 'ਚ بار بار ਉਹਨੂੰ ਸਪੀਕਰ ਵੱਲੋਂ ਕਹਿਣ ਦੇ ਬਾਵਜੂਦ ਵੀ ਉਹ ਆਪਣਾ ਰੌਲਾ ਜਿਹੜਾ ਆ ਉਹ ਇੱਕ ਸਮਝਦਾਰ ਐਮਪੀ ਵਾਂਗੂ ਉਹਦਾ ਨਹੀਂ ਸੀ ਰਵਈਆ ਉਹ ਫਿਰ ਉਹੀ ਬਚਕਾਨਾ ਜਿਹੜਾ ਉਹ ਇੱਕ ਮਜ਼ਾਕ ਯਾਨੀ ਨਵ ਸਿੱਖਿਆ ਇੱਕ ਤਰੀਕੇ ਦੇ ਨਾਲ ਹੀ ਕਰਦਾ ਰਿਹਾ ਇਕ ਉਹਨਾਂ ਨੇ ਇੱਕ ਹੋਰ ਜਿਹੜਾ ਆ ਉਹਦੇ ਤੇ ਇਲਜ਼ਾਮ ਵੀ ਲਗਾਇਆ ਕਿ ਅਯੋਧਿਆ ਮੰਦਰ ਦੇ ਵਿੱਚ ਜਿਹੜੇ ਲੋਕਾਂ ਨੂੰ ਜਿਹੜਾ ਸਾਡੇ ਹਾਰ ਤੱਕ ਆ ਜਾਂਦੇ ਅਸੀਂ ਅਯੋਧਿਆ ਤੋਂ ਜਿੱਤੇ ਹਾਂ ਅਯੋਧਿਆ ਵਿਧਾਨ ਸਭਾ ਤੋਂ ਜਿੱਤੇ ਹਾਂ ਜਿੱਥੇ ਜੀ ਜ਼ਿਕਰ ਕਰ ਰਿਹਾ ਸੀ ਔਰ ਉਹਨੇ ਕਿਹਾ ਕਿ ਜੀ ਉੱਥੋਂ ਤਾਂ ਹਾਰੇ ਆ ਕਿਉਂਕਿ ਇਹਨਾਂ ਨੇ ਉੱਥੋਂ ਲੋਕਾਂ ਦੇ ਘਰ ਉਜਾੜੇ ਆ ਔਰ ਇਹ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਲੋਕਾਂ ਦੇ ਦੁਕਾਨਾਂ ਸੀਗੀਆਂ ਉੱਥੇ ਕਿਉਂਕਿ ਹਰ ਜਗ੍ਹਾ ਅਸੀਂ ਅੰਮ੍ਰਿਤਸਰ ਇੱਥੇ ਕੋਰਿਡੋਰ ਬਣਾਇਆ ਉੱਥੇ ਵੀ ਉਹਨਾਂ ਨੂੰ ਮੁਆਵਜ਼ਾ ਦੇ ਕੇ ਸੈੱਡ ਹਰ ਇੱਕ ਜਗ੍ਹਾ ਸੀ ਜਿੱਦੋਂ ਕਿਤੇ ਡਿਵੈਲਪਮੈਂਟ ਹੁੰਦੀ ਹਰ ਇੱਕ ਜਿਹੜਾ ਬੈਠੇ ਹੁੰਦੇ ਉਹਨਾਂ ਨੂੰ ਮੁਆਵਜ਼ਾ ਦੇ ਕੇ ਅਸੀਂ ਜਿਹੜਾ ਉਹ ਤੋਂ ਹਟਾ ਕੇ ਦੂਸਰੀ ਜਗ੍ਹਾ ਬਿਠਾਉਣੇ ਵੀ ਆਂ ਔਰ ਇਹਦੇ ਚ ਲਗਭਗ 4215 ਜਿਹੜੀਆਂ ਦੁਕਾਨਾਂ ਸੀ 4200 ਦੁਕਾਨਾਂ ਨੂੰ ਕਹਿ ਕੇ ਅਸੀਂ 1253 ਕਰੋੜ ਰੁਪਏ ਦਾ ਮੁਆਵਜ਼ਾ ਵੀ ਦਿੱਤਾ ਔਰ ਲੋਕਾਂ ਦੇ ਜਿਹੜੇ ਘਰ ਸੀ ਉਹਨਾਂ ਨੂੰ ਹੋਰ ਦੂਸਰੀ ਜਗ੍ਹਾ ਸ਼ਿਫਟ ਵੀ ਕੀਤਾ ਉਹਨਾਂ ਨੂੰ ਘਰ ਵੀ ਦਿੱਤੇ ਗਏ ਔਰ ਜਿਹੜੀਆਂ ਦੁਕਾਨਾਂ ਦੇ ਮੁਆਵਜ਼ੇ ਸੀ ਉਹਨਾਂ ਦਾ ਬਾਜ਼ਾਰ ਚ ਦੂਸਰੀ ਜਗ੍ਹਾ ਉਹਨਾਂ ਦਾ ਹੋਰ ਵੀ ਜਿਹੜੇ ਬਾਕੀ ਵਿਵਸਥਾਵਾਂ ਦਾ ਵੀ ਪ੍ਰਬੰਧ ਕੀਤਾ ਔਰ ਇਹ ਵੀ ਲੋਕਾਂ 'ਚ ਝੂਠ ਬੋਲਿਆ ਗਿਆ ਕਿ ਲੋਕਾਂ ਨੂੰ ਉਜਾੜਿਆ ਗਿਆ ਲੋਕਾਂ ਦਾ ਪੁਨਰਵਾਸ ਜ਼ਰੂਰ ਕੀਤਾ ਕਿਉਂਕਿ ਮੰਦਿਰ ਬਣਾਉਣ ਦੇ ਵਿੱਚ ਜਿਹੜੀ ਉਪਰੀ ਸਰ ਬਣਾਉਣ ਦੇ ਵਿੱਚ ਜਿਹੜੀ ਲੈਂਡ ਚਾਹੀਦੀ ਸੀ ਔਰ ਲੈਂਡ ਸਰਕਾਰ ਹਮੇਸ਼ਾ ਕਿਤੇ ਨਾ ਕਿਤੇ ਜਾਂ ਕੋਈ ਵੀ ਲੈਂਦੇ ਆ ਔਰ ਉਹਦੇ ਮੁਆਵਜ਼ੇ ਤਾਂ ਅਸੀਂ ਜਿਹੜੇ ਕਿਤੇ ਵੀ ਕਿਤੇ ਵੀ ਡਵੈਲਪਮੈਂਟ ਹੁੰਦੀ ਹੈ ਤੁਹਾਡੇ ਲੁਧਿਆਣੇ 'ਚ ਵੀ ਬਹੁਤ ਸਾਰੀ ਪੋਲ ਬਣਦੇ ਹੋਣਗੇ ਸੜਕਾਂ ਬਣਦੀਆਂ ਹੋਣਗੀਆਂ ਰੋਜ਼ ਅਸੀਂ ਦੇਖਦੇ ਆਂ ਕਿ ਲੈਂਡ ਐਕਵਾਇਰ ਕੀਤੀ ਜਾਂਦੀ ਸਰਕਾਰ ਕਰਦੀ ਔਰ ਉਹਦਾ ਮੁਆਵਜ਼ਾ ਦਿੰਦਾ ਔਰ ਉਹਨੂੰ ਉਜਾੜਿਆ ਨਹੀਂ ਕਹਿ ਸਕਦੇ ਸੀ ਔਰ ਇਹਦੇ ਚ ਜਿਹੜਾ ਇਹ ਵੀ ਉਹਨੇ ਜਿਹੜਾ ਰਾਹੁਲ ਗਾਂਧੀ ਨੇ ਝੂਠ ਬੋਲਿਆ ਔਰ ਉਹਦੇ ਲਈ ਬਕਾਇਦਾ ਸਾਰਿਆਂ ਨੂੰ ਮੁਆਵਜ਼ਾ ਦਿੱਤਾ ਔਰ ਲੋੜ ਤੋਂ ਬਹੁਤ ਵੱਧ ਵੀ ਦਿੱਤਾ ਤੀਸਰਾ ਜਿਹੜਾ ਉਹਨਾਂ ਦਾ ਝੂਠ ਜਿਹੜਾ ਅਗਲਾ ਝੂਠ ਸੀਗਾ ਚੌਥਾ ਕਿ ਕਿਸਾਨਾਂ ਨੂੰ ਅਸੀਂ ਅਤਵਾਦੀ ਕਿਹਾ ਔਰ ਇਹ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਅਤਵਾਦੀ ਤੁਸੀਂ ਸਾਨੂੰ ਕਹਿ ਰਹੇ ਹੋ ਇਹਦਾ ਤੱਥ ਦੱਸੋ ਕਿੱਥੇ ਹੈ ਔਰ ਉਹਦੇ ਦੇਸ਼ ਦੇ ਕਾਨੂੰਨ ਜਿਹੜੇ ਗ੍ਰਹਿ ਮੰਤਰੀ ਨੇ खड़े होके ਕਿਹਾ ਕਿ ਤੁਸੀਂ ਇਹ ਝੂਠ बोल ਰਹੇ ਹੋ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਤੱਥਾਂ ਤੋਂ ਹੱਟ ਕੇ ਕਰ ਰਹੇ ਹੋ ਅਗਰ ਜਾਣਦਾ ਇਹ ਗੱਲ ਦੇ ਉਤੇ ਆਪਣੇ ਤੱਥ ਸਾਬਤ ਕਰੋ ਕਿ ਅਸੀਂ ਕਦੋਂ ਕਿਹਾ ਕਿੱਥੇ ਕਿਹਾ ਔਰ ਨਹੀਂ ਤੇ ਮਾਫੀ ਮੰਗੋ ਪਰ ਉਹਨਾਂ ਦੀ ਇੱਕ ਜਿਹੜੀ ਕਹਿ ਸਕਦੇ ਆ ਕਿ ਮਰਿਆਦਾਵਾਂ ਨਾ ਦੀ ਚੀਜ਼ ਕੋਈ ਨਹੀਂ ਅਗਰ ਉਹਨਾਂ ਨੇ ਦੂਸਰੇ ਸ਼ਬਦਾਂ ਜਿਹੜਾ ਕਹਾਂ ਤਾਂ ਬੇਸ਼ਰਮੀ ਨਾ ਦੀ ਚੀਜ਼ ਦਾ ਜਿਹੜਾ ਜਿਹੜਾ ਉਹਨਾਂ ਨੇ ਪ੍ਰਦਰਸ਼ਿਤ ਕੀਤੀ ਹੈ ਸੋ ਉਹਦੇ ਵਿੱਚ ਵੀ ਇੱਕ ਹੋਰ ਵੀ ਕਿਹਾ ਕਿ ਐਮਐਸਪੀ ਨੇ ਦੰਦੇ ਤੁਸੀਂ ਦੱਸੋ ਕਿ ਐਮਐਸਪੀ ਪੰਜਾਬ ਸਾਰੀ ਜਗ੍ਹਾ ਪੂਰੀ ਜਗ੍ਹਾ ਐਮਐਸਪੀ ਪੂਰੀ ਤਰ੍ਹਾਂ ਲਾਗੂ ਆ ਔਰ ਇਹ ਪਹਿਲੀ ਵਾਰ ਹੋਇਆ ਆ ਕਿ ਕਮੇਟੀ ਬੈਠੀ ਆ ਔਰ ਉਹਨੇ ਤੈਅ ਕੀਤਾ ਕਿ ਜਿੰਨੀ ਵੀ ਲਾਗਤ ਹੋਏਗੀ ਜਿੰਨੀ ਲਾਗਤ ਹੋਏਗੀ ਉਹਦੀ ਖੇਤੀ ਤੇ ਲਾਗਤ ਆਏਗੀ ਉਹਦਾ 1.5 ਗੁਣਾ ਜਿਹੜਾ ਆ ਉਹ ਐਮਐਸਪੀ ਤੈਅ ਕੀਤੀ ਜਾਏਗੀ ਇਹ ਜਿਹੜੇ ਅੱਜ ਤੋਂ 7-8 ਸਾਲ ਪਹਿਲਾਂ ਜਦੋਂ ਮੋਦੀ ਜੀ ਆਏ ਦਿਓ ਉਹ ਉਹਨੇ ਤੈਅ ਕੀਤਾ ਸੀ ਇਸੇ ਮੁਕਸਰ ਉਹਦਾ ਕਾਰਜਕ੍ਰਮ ਪੰਜਾਬ ਦੇ ਕਿਸਾਨਾਂ ਵੱਲੋਂ ਜਿਹੜਾ ਰੱਖਿਆ ਵੀ ਗਿਆ ਸੀਗਾ ਧੰਨਵਾਦ ਦਾ ਵੀ ਰੱਖਿਆ ਗਿਆ ਸੀ ਜਦੋਂ ਐਮਐਸਪੀ ਦੀ ਜਿਹੜੀ ਬਹੁਤ ਵੱਡੀ ਗਿਣਤੀ ਜੀ ਬਤਾਇਆ ਗਿਆ ਸੀ ਔਰ ਇਹਦੇ ਤੇ ਵੀ ਦੇਸ਼ ਦੇ ਖੇਤੀ ਮੰਤਰੀ ਜਿਹੜੇ ਆ ਜਿਹੜੇ ਸਾਡੇ ਮੱਧਿਆ ਪ੍ਰਦੇਸ਼ ਦੇ ਪੂਰਵ ਮੰਤਰੀ ਹਨ ਸ਼ਿਵਰਾਜ ਚੋਹਾਨ ਜੀ ਉਹਨਾਂ ਨੇ ਵੀ ਇਹਦੇ ਤੇ ਬਾਰ-ਬਾਰ ਖੜੇ ਹੋ ਕੇ ਕਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਔਰ ਅਸੀਂ ਇੱਕ ਵੀ ਦੱਸ ਦਿੰਦੇ ਕਿ ਅਸੀਂ ਐਮਐਸਪੀ ਤੇ ਲਾਗੂ ਕਰ ਰਹੇ ਨਹੀਂ ਤੇ ਇਹ ਵੀ ਦੱਸ ਦਿਓ ਕਿ ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ ਉਦੋਂ ਤੁਸੀਂ ਕੀ ਕਰਦੇ ਸੀ ਉਦੋਂ ਤੁਹਾਡਾ ਭਾ ਕੀ ਸੀ ਉਸ ਵੇਲੇ ਐਮਐਸਪੀ ਕੀ ਸੀ 10 ਰੁਪਏ 20 ਰੁਪਏ ਬਦਾਤੇ ਔਰ ਸਾਡੇ ਵੇਲੇ ਤਾਂ ਸਿੱਧਾ ਹੀ ਉਹਦੀ ਲਾ ਕਮੇਟੀ ਬਣਾਈ ਔਰ ਉਹਨਾਂ ਨੂੰ ਕਿਹਾ ਸੀ ਕਿ ਕਿਸੇ ਨੂੰ ਵੀ ਵਧਾਉਣ ਦੀ ਜੇ ਸਰਕਾਰ ਨਹੀਂ ਵਧਾਏਗੀ ਉਹ ਕਮੇਟੀ ਜੋ ਲਾਗਤ ਆਏਗੀ ਉਸ ਲਾਗਤ ਤੋਂ 1.5 ਗੁਣਾ ਭਾ ਜਿਹੜਾ ਆ ਉਹ ਉਸ ਜਿਹੜਾ ਰੱਖਿਆ ਜਾਏਗਾ ਸੋ ਇਹ ਵੀ ਇੱਕ ਤਰੀਕਾ ਜਿਹੜਾ ਆ ਰਾਹੁਲ ਗਾਂਧੀ ਵੱਲੋਂ ਜਿਹੜਾ ਝੂਠ ਬੋਲਿਆ ਗਿਆ ਔਰ ਝੂਠ ਬੋਲ ਕੇ ਜਿਹੜੀ ਉਸ ਪਦ ਦੀ ਵੀ ਅਸੀਂ ਗਰਮਾਨ ਦਾ ਅਨਾਦਰ ਕੀਤਾ ਹੈ ਔਰ بار-बार ਜਿਹੜਾ ਸਪੀਕਰ ਸਾਹਿਬ ਦੇ ਉੱਤੇ ਵੀ ਕਰਨਾ ਔਰ ਸਪੀਕਰ ਸਾਹਿਬ ਵੱਲੋਂ ਵੀ ਇੱਕ ਮर्यादा ਹੁੰਦੀ ਹੈ ਸਭ ਤੋਂ ਸ੍ਰੇਸ਼ਟ ਜਿਹੜੀ ਪਦ ਹੁੰਦਾ ਆ ਉਸ ਪਾਰਲੀਮੈਂਟ ਦੇ ਵਿੱਚ ਸਪੀਕਰ ਸਾਹਿਬ ਦਾ ਗਿਣਿਆ ਜਾਂਦਾ ਅੱਜ ਤੱਕ ਮੈਂ ਕਿਸੇ ਨੂੰ ਵੀ ਸਪੀਕਰ ਵੱਲ ਪਿੱਟ ਕਰਕੇ ਬੋਲਦਿਆਂ ਨਹੀਂ ਦੇਖਿਆ ਮੈਂ ਵੀ ਰਿਆ ਮੈਂ ਜਾਣੀ ਉੱਥੇ ਪਾਰਲੀਮੈਂਟ ਚ ਰਿਆ ਮੰਤਰੀ ਵੀ ਰਿਆ ਮर्याਦਾਵਾਂ ਦਾ ਖਿਆਲ ਰੱਖਦੇ ਰਹੇ ਅਸੀਂ ਵੱਡੇ ਤੋਂ ਵੱਡੇ ਲੀਡਰ ਵੀ ਕੋਈ ਵੀ ਉਹਨਾਂ ਵੱਲ ਪਿੱਠ ਕਰਕੇ ਨਹੀਂ ਬੋਲਦਾ ਰਿਆ ਬੋਲਿਆ ਪਰ ਕੱਲ ਜਿਹੜਾ ਸੀ ਸਪੀਕਰ ਵੱਲੋਂ बार-बार ਇਹ ਕਹਿਣ ਦੇ ਬਾਵਜੂਦ ਵੀ ਕਿ ਪਿੱਠ ਦੇ ਵੱਲ ਇਧਰ ਵੱਲ ਪਿੱਠ ਕਰਕੇ ਨਾ ਬੋਲਿਆ ਜਾਵੇ ਔਰ ਇਹਦਾ ਸਨਮਾਨ ਸਲਮਾਨ ਕੀਤਾ ਜਾਵੇ ਪਰ ਉਸ ਵਿਅਕਤੀ ਨੂੰ ਸ਼ਾਇਦ ਇਸ ਦੀ ਸਮਝ ਜਾਂ ਆਈ ਨਹੀਂ ਜਾਂ ਸਮਝਣਾ ਨਹੀਂ ਚਾਹੁੰਦੇ ਜਾਂ ਉਹ ਹੱਲੇ ਵੀ ਮੰਦਬੁੱਧੀ ਵਾਲਾ ਹੀ ਪਰਿਚੈ ਜਿਹੜਾ ਦੇਣਾ ਚਾਹੁੰਦੇ ਆ ਸੋ ਇਹਦੇ ਨਾਲ ਜਿਹੜੀ ਹੁਣ ਜਿੱਥੇ ਤੱਕ ਉਹ ਸਾਨੂੰ ਸੰਵਿਧਾਨ ਦੀਆਂ ਤੁਸੀਂ ਦਿਖਾਓ ਕਾਪੀਆਂ ਵੀ ਦਿਖਾਉਂਦੇ ਰਿਹਾ ਦੂਸਰੇ ਨੂੰ ਅਸੀਂ ਸੰਵਿਧਾਨ ਬਚਾਉਣ ਦੀ ਗੱਲ ਕਰਦੇ ਆਂ ਔਰ ਕੱਲ ਜੇ ਦੇਖਿਆ ਜਾਵੇ ਤਾਂ ਕਿਤੇ ਵੀ ਸੰਵਿਧਾਨ ਦੀ ਮर्यादा ਦਾ ਖਿਆਲ ਕਰਦੇ ਹੋਏ ਔਰ ਰਾਹੁਲ ਗਾਂਧੀ ਜੀ ਨੇ ਕੋਈ ਆਪਣਾ ਜਿਹੜਾ ਭਾਸ਼ਣ ਦੇ ਰਿਹਾ ਸੀ ਐਸਾ ਕਿਤੇ ਨਹੀਂ ਸੀ ਲੱਗਾ। ਆ ਮਾਨ ਯਾਨੀ ਕਾਨੂੰਨ ਦੀਆਂ ਵੀ ਆਪਣੀ ਬਾਰ-ਬਾਰ ਸਰਕਾਰ ਵੱਲੋਂ ਮੰਤਰੀਆਂ ਵੱਲੋਂ ਐਮਪੀਆ ਵੱਲੋਂ ਪੁਆਇੰਟ ਆਫ ਆਰਡਰ ਵੀ ਔਰ ਧਾਰਾਵਾਂ ਵੀ ਦਸੀਆਂ ਗਈਆਂ ਵੀ ਕਿਸ-ਕਿਸ ਧਾਰਾ ਦੇ ਵਿੱਚ ਤੁਹਾਨੂੰ ਇਹ ਕਿਹਾ ਜਾਂਦਾ ਕਿ ਇਹ ਤੁਸੀਂ ਝੂਠ ਬੋਲ ਰਹੇ ਹੋ ਆ ਗਲਤ ਕਹਿ ਰਹੇ ਹੋ ਆਪਮਾਨ ਕਰ ਰਹੇ ਹੋ ਪਰ ਫਿਰ ਵੀ ਉਹਦੇ ਤੇ ਨਹੀਂ ਸੀ ਪਰ ਇਹ ਤਾਂ ਕਿਉਂਕਿ ਕਹਿਣਾ ਤਾਂ ਉਸ ਵਿਧਾਨ ਬਚਾਉਣ ਲਈ ਅਸੀਂ ਆਏ ਸੀ ਪਰ ਸਭ ਤੋਂ ਜ਼ਿਆਦਾ ਅਗਰ ਕਿਸੇ ਨੇ ਅਨਾਦਰ ਕੀਤਾ ਸਵਿਧਾਨ ਦਾ ਤੇ ਉਹ ਕਾਂਗਰਸ ਦੀ ਪਾਰਟੀ ਹੈ ਨਹੀਂ ਤਾਂ ਜਦੋਂ ਯੂਪੀਏ ਦੀ ਸਰਕਾਰ ਸੀ ਅਸੀਂ ਸਾਰੇ ਜਾਣਦੇ ਹਾਂ ਕਿ ਪ੍ਰਧਾਨ ਮੰਤਰੀ ਕੌਣ ਸੀ ਮਨਮੋਨ ਸਿੰਘ ਜੀ ਪਰ ਉਥੇ ਨੈਸ਼ਨਲ ਐਡਵਾਈਜ਼ਰੀ ਕਮੇਟੀ ਬਣਾਤੀ ਨੈਸ਼ਨਲ ਐਡਵਾਈਜ਼ਰੀ ਕਮੇਟੀ ਜਿਹੜੀ ਬਣਾਈ ਸੀ ਔਰ ਉਹਦੇ ਨਾਲ ਜਿਹੜਾ ਉਹਦੇ ਤੇ ਪ੍ਰਧਾਨ ਕੌਣ ਸੀ ਸੋਨੀਆ ਗਾਂਧੀ ਭਾਵ ਸਰਕਾਰ ਨੂੰ ਚਲਾਉਣ ਵਾਲੀ ਕੌਣ ਸੀ ਸੁਪਰ ਪ੍ਰਧਾਨ ਮੰਤਰੀ ਉਹ ਸੋਨੀਆ ਗਾਂਧੀ ਸੀ ਜਦਕਿ ਕੋਈ ਸੰਵਿਧਾਨਿਕ ਉਹ ਪਰੰਪਰਾਵਾਂ ਨਹੀਂ ਸੀ ਗੈਰ ਸੰਵਿਧਾਨਿਕ ਔਰ ਸੰਵਿਧਾਨੀਅਤ ਤਜੀਆਂ ਉਡਾਉਣ ਦਾ ਕੰਮ ਜਿਹੜਾ ਔਰ ਉਹ ਕਰਦੇ ਰਹੇ ਔਰ ਸਾਨੂੰ ਉਹ ਸੰਵਿਧਾਨ ਦਾ ਜਿਹੜੇ ਕਾਪੀ ਸਿਰਫ ਦਿਖਾ ਦਿਖਾ ਕੇ ਵਿੱਚੋਂ ਪੜਿਆ ਨਹੀਂ ਸਮਝਿਆ ਨਹੀਂ ਸਮਝਾਇਆ ਨਹੀਂ ਜਦਕਿ ਪੁੱਛਦੇ ਸੀ ਕਿ ਸੰਵਿਧਾਨ ਦੀ ਧਾਰਾ ਕਿਹੜੀ ਦਿਖਾ ਦਿਓ ਕਾਪੀ ਜਰੂਰ ਦਿਖਾਉਂਦੇ ਰਹੇ ਪਰ ਸੰਵਿਧਾਨ ਦੀ ਮਰਿਆਦਾ ਕੀ ਹੈ ਮੰਨਣਾ ਕੀ ਹੈ ਦਾ ਮਤਲਬ ਕੀ ਹੈ ਸ਼ਾਇਦ ਉਹ ਨਹੀਂ ਸਮਝ पाए और इसी तरह ही आगे चलिए दे। कि, दे। कि इंदिरा गांधी ਦੇ ਵੇਲੇ ਜਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਕਿ ਜਿੰਨੀਆਂ ਵੀ ਨੈਸ਼ਨਲ ਏਜੰਸੀਆਂ ਸੀਗੀਆਂ ਚਾਹੇ ਉਹ ਸੰਸਦ ਦੀ ਸੀ న్యాయ ਪ੍ਰਣਾਲੀ ਸੀ ਨੌਕਰਸ਼ਾਈ ਸਾਰੀਆਂ ਦੀਆਂ ਧਜੀਆਂ ਉਡਾਈਆਂ ਇੱਥੋਂ ਤੱਕ ਕਿ ਐਮਰਜੈਂਸੀ ਦਾ ਦੌਰ ਵੀ ਅਸੀਂ ਸਾਰੇ ਦੇਖਦੇ ਆ ਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ इंदिरा गांधी ਜਿਹੜੀ ਆ ਉਹ ਹੁਣ ਆਯੋਗ ਕੈਂਡੀਡੇਟ ਦਿੱਤੀ ਪ੍ਰਧਾਨ ਮੰਤਰੀ ਨੂੰ ਜੋ ਕਰਤਾ ਉਹਨੇ ਜਾ ਕੇ ਐਮਰਜੈਂਸੀ ਲਾਤੀ ਇਹ ਸਾਰਾ ਕੁਝ ਅਸੀਂ ਦੇਖਿਆ ਸੋ ਇਹ ਸੰਵਿਧਾਨਿਕ ਨਾ ਦੀ ਚੀਜ਼ ਉਹਨਾਂ ਚ ਕਿਤੇ ਨਹੀਂ ਹੈ ਔਰ ਨਾ ਹੀ ਉਹਨਾਂ ਚ ਜਿਹੜੀ ਜਿਹੜੀ ਦੇਸ਼ ਦੀ ਸੰਸਕ੍ਰਿਤੀ ਦੇ ਅਨੁਕੂਲ ਵੀ ਉਹਨਾਂ ਚ ਕੋਈ ਸੰਸਕਾਰ ਹੈ ਐਸਾ ਵੀ ਸਾਨੂੰ ਕਿਤੇ ਦਿਖਾਈ ਨਹੀਂ ਦਿੰਦਾ ਹੁਣ ਜਿਹੜੀ ਮੈਂ ਅਗਲੀ ਗੱਲ ਕਰਨਾ ਚਾਹੁੰਦਾ ਕਿਉਂਕਿ ਸੰਸਦ ਦੀ ਗਰਮਾਂ ਦਾ ਅਪਮਾਨ 2004 ਤੋਂ ਲੈ ਕੇ راہੁਲ ਗਾਂਧੀ ਜੀ ਪਾਰਲੀਮੈਂਟ ਚ ਬੜਾ ਕੁਝ ਸਿੱਖਣ ਨੂੰ ਲੋਕਾਂ ਨੂੰ ਮਿਲਦਾ ਹੈ ਮੈਂ ਵੀ ਜਦੋਂ ਨਵਾਂ ਨਵਾਂ ਗਿਆ ਸੀ ਬਹੁਤ ਸਾਰੀਆਂ ਚੀਜ਼ਾਂ ਦੇ ਇੱਥੇ ਕਿਸੇ ਵੀ ਸੁਣਾਏ ਕਿ ਉੱਥੇ ਤਾਂ ਕੀ ਸਿੱਖਣ ਨੂੰ ਮਿਲਿਆ ਉੱਥੋਂ ਕੀ ਸਿੱਖਣ ਨੂੰ ਮਿਲਿਆ ਪਰ ਜਿਹੜਾ ਹੱਲੇ ਤੱਕ ਜਿਸ ਤਰੀਕੇ ਦਾ ਰਵਈਆ ਸੀ ਉਹ ਪਹਿਲਾਂ ਬਚਕਾਨਾ ਉਹ ਨਾ ਸਿੱਖਿਆ ਮਿਆ ਕੀਆ ਗਿਆ ਉਹਦੇ ਚ ਕਿਤੇ ਵੀ ਵਿਵਹਾਰ ਚ ਤਬਦੀਲੀ ਨਹੀਂ ਆਈ ਜਦਕਿ ਹੁਣ ਇਹ ਸੋਚਣਾ ਚਾਹੀਦਾ ਕਿ ਉਹ ਦੇਸ਼ ਦੇ ਵਿੱਚ ਆਪੋਜੀਸ਼ਨ ਦੀ ਸਭ ਸ੍ਰੇਸ਼ਟ ਕੁਰਸੀ ਦੇ ਉੱਤੇ ਬੈਠੀ ਹੈ ਔਰ ਉਹਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਔਰ ਗੰਭੀਰਤਾ ਦੇ ਨਾਲ ਲੈ ਕੇ ਉਸ ਦਾ ਗਰਮਾ ਦਾ ਜਿਹੜਾ ਜਿਹੜਾ ਉਹਨੂੰ ਆਪਣੇ ਆਚਰਣ ਚ ਵੀ ਲਿਆਉਣਾ ਚਾਹੀਦਾ ਉਸ ਗੰਭੀਰਤਾ ਨੂੰ ਉਹ ਕਿਤੇ ਦਿਖਾਈ ਨਹੀਂ ਦੇ ਰਿਹਾ ਸੀ ਹੁਣ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਪੀੜ ਦੇ ਉੱਤੇ ਜਿਹੜਾ ਉਹਨਾਂ ਨੇ بار بار અપમાન ਕੀਤਾ ਉਹਨੂੰ بار بار ਟੋਕਣ ਦੇ باوجود ਵੀ ਉਹਨੂੰ ਦੱਸਣ ਦੇ باوجود ਵੀ ਔਰ ਕਾਨੂੰਨ ਦੇ ਕਈ ਵੀ ਪਹਿਲੂ ਕਿਹੜੀ ਧਾਰਾ 'ਚ ਤੁਸੀਂ ਆ ਗੱਲ ਨਹੀਂ ਕਰ ਸਕਦੇ ਕਿਹੜੀ ਧਾਰਾ 'ਚ ਤੁਸੀਂ ਆ ਗੱਲ ਕਰ ਸਕਦੇ ਹੋ ਉਹਦੇ ਦੱਸਣ ਦੇ باوجود ਵੀ ਉਹਨਾਂ ਨੇ ਇੱਕ ਤਰੀਕੇ ਨਾਲ ਉਸ ਦੀ ਗਰਮਾਂ ਦਾ ਅਪਮਾਨ ਕੀਤਾ ਅਸੀਂ ਵੀ ਜਦੋਂ ਜਾਂਦੇ ਜਿੱਦਾਂ ਮੈਂ ਪਹਿਲਾਂ ਗਿਆ ਕਿ ਅਸੀਂ ਵੀ ਨਵੇਂ ਸੀਗੇ ਬਹੁਤ ਕੁਝ ਪੁਰਾਣਿਆਂ ਕੋਲੋਂ ਸਿੱਖਦਾ ਸੀ ਇਹ ਨਹੀਂ कि ਅਸੀਂ ਆਪਣੀ ਪਾਰਟੀ ਦੇ ਲੋਕਾਂ ਤੋਂ ਸਿੱਖਦੇ ਸੀ ਅਸੀਂ ਦੂਸਰੇ ਦੇ اپੋਜੀਸ਼ਨ ਦੇ ਜਿਹੜੇ ਵੱਡੇ ਵੱਡੇ ਲੀਡਰ ਸੀ ਉਹਨਾਂ ਦੇ ਬੋਲਣ ਦੇ ਤਰੀਕੇ ਨਾਲ ਉਹਨਾਂ ਦੀ ਮਰਿਆਦਾਂਵਾਂ ਦੇ ਤਰੀਕੇ ਨੂੰ ਕਿਉਂਕਿ ਅਸੀਂ ਦੇਖਦੇ ਸੀ ਕਿ ਜਦੋਂ ਕੋਈ ਗਲਤ ਹੁੰਦਾ ਸੀ ਤਾਂ ਉਹਨਾਂ ਦਾ ਲੀਡਰ ਖੜਾ ਹੋ ਕੇ ਮਾਫੀ ਵੀ ਮੰਗਦਾ ਸੀ ਤੇ ਜਦੋਂ ਕਹਿੰਦੇ ਸੀ ਕਿ ਸਾਨੂੰ ਬੜਾ ਇੱਕ ਅਜੀਬ ਲੱਗਦਾ ਸੀ ਪਰ ਉਹ ਕਹਿੰਦੇ ਸੀ ਕਿ ਅਸੀਂ ਜਿਹੜੀ ਪਾਰਲੀਮੈਂਟ ਦੀ ਹੈ ਗਰਮਾ ਨੂੰ ਬਰਕਰਾਰ ਰੱਖਣਾ ਹੈ ਉਹਨਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਮੈਨੂੰ ਮੈਨੂੰ ਖੁਦ ਵੀ ਕਿ ਗਰਮਾ ਕਿਸ ਤਰੀਕੇ ਨਾਲ ਰੱਖਣੀ ਹੈ ਉਹ ਚੀਜ਼ਾਂ ਸਾਨੂੰ ਸਿੱਖਣ ਨੂੰ ਜਿਹੜੀ ਮਿਲਿਆ ਸੀ ਪਰ ਰਾਹੁਲ ਗਾਂਧੀ ਆਬੀ ਨਹੀਂ ਸਿੱਖ ਪਾਏ ਦੂਸਰੇ ਨੂੰ ਵੀ ਹੁਣ ਇਸ ਵਾਰ ਜਿਹੜੇ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਨਵੇਂ ਸੰਸਦ ਆਏ ਆ ਲਗਭਗ 282 ਸੰਸਦ ਜਿਹੜੇ ਆ ਉਹ ਪਹਿਲੀ ਵਾਰ ਜਾਨੀ ਆਏ ਆ ਬਾਕੀ ਤੇ ਚਲੋ ਪਰ ਔਰ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਦੇਖਣਾ ਹੁੰਦਾ ਕਿਉਂਕਿ ਉਹਨਾਂ ਦੇ 99 ਆਏ ਤਾਂ ਪਹਿਲਾਂ 50-55 ਤੋਂ ਵੱਧ ਕੇ ਇੱਥੇ ਤੱਕ ਪਹੁੰਚੇ ਤਾਂ ਮੈਚਰਲੀ 40-45 ਉਹਨਾਂ ਦੇ ਵੀ ਨਵੇਂ ਆਏ ਆ ਉਹਨਾਂ ਨੇ ਵੀ ਇਹਨਾਂ ਨੂੰ ਇਹਨਾਂ ਦੇ ਆਚਰਣ ਤੋਂ ਸਿੱਖਣਾ ਹੁੰਦਾ ਸੋ ਉਹਨਾਂ ਦਾ ਜਦੋਂ ਲੀਡਰ ਵੀ اپੋਜੀਸ਼ਨ ਦਾ ਇਦਾਂ ਦੀ ਗੱਲ ਕਰੇ ਅਪਮਾਨ ਕਰੇ ਬੇਇੱਜ਼ਤ ਕਰੇ ਉਹ ਉਸ ਤਰੀਕੇ ਦੇ ਨਾਲ ਜਿਹੜਾ ਉਹ ਕੀ ਸਿੱਖਣਗੇ ਪਹਿਲਾਂ ਅਸੀਂ ਦੇਖਦੇ ਰਹੇ ਕਿ ਲੋਕ ਅਡਵਾਨੀ ਜੀ ਦੀਆਂ ਐਗਜ਼ਾਮਪਲ ਦਿੰਦੇ ਰਹੇ ਅਟਲ ਜੀ ਦੀਆਂ ਐਗਜ਼ਾਮਪਲ ਜਾਰਜ ਫਰਨਾਡੀਜ਼ ਦੀਆਂ ਹੋਰ بڑے بڑے ਲੀਡਰਾਂ ਦੀਆਂ اپੋਜੀਸ਼ਨ ਦੇ ਲੀਡਰਾਂ ਦੀਆਂ ਵੀ ਮੈਂ ਬੜੀਆਂ ਦੀਆਂ ਅਸੀਂ ਜਦੋਂ ਬੈਠਦੇ ਸੀ ਤੀਵੰਦਨ ਸੈਂਟਰ ਹਾਲ 'ਚ ਜਾ ਕੇ ਦੂਸਰੇ اپੋਜੀਸ਼ਨ ਦੇ ਲੀਡਰਾਂ ਨਾਲ ਵੀ ਗੱਲ ਕਰਦੇ ਸੀ ਔਰ ਮੈਂ ਜੇ ਨਾ ਜਿਹੜਾ ਜਦੋਂ ਮੰਤਰੀ ਬਣਨ ਤੋਂ ਪਹਿਲਾਂ ਜਿਹਨਾਂ ਕਮੇਟੀਆਂ ਦੇ ਹਰ ਮੈਂਬਰ ਜਿਹੜਾ ਤੋਂ ਹੁੰਦਾ ਤੇ ਮੈਂ ਵੀ ਦੂਸਰੀ ਜਿਹੜੇ ਕਮੇਟੀਆਂ ਦਾ ਮੈਂਬਰ ਸੀ ਉਹਦੇ ਚੇਅਰਮੈਨ ਜਿਹੜੇ ਸੀ ਉਹ ਕਾਂਗਰਸ ਦੇ ਸੀਗੇ ਜਾਂ ਦੂਸਰੀਆਂ ਪਾਰਟੀਆਂ ਦੇ ਸੀ ਔਰ ਉਹਨਾਂ ਨਾਲ ਬੈਠ ਕੇ ਡਿਸਕਸ ਕਰਕੇ ਉਹਨਾਂ ਕੋ ਸਿੱਖਦੇ ਹੁੰਦੇ ਸੀ ਆਪਾਂ ਕਰਨਾ ਕੀ ਹੈ ਇਹਦੇ ਵਿੱਚ ਸੋ ਅੱਜ ਜਿਹੜਾ ਆ ਉਹ ਦੂਸਰਿਆਂ ਦੇ ਲਈ ਕੀ ਪ੍ਰੇਰਣਾ ਦੇਵੇਗਾ ਆਪਣੇ ਜਿਹੜੇ ਨਵੇਂਆਂ ਨੂੰ ਕੀ ਪ੍ਰੇਰਣਾ ਚਾਹੀਗੀ ਇਹ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀਆਂ ਮਰਿਆਦਾਵਾਂ ਦਾ ਖਿਆਲ ਕੌਣ ਕਰੇਗਾ ਇਹ ਜਿਹੜੀ ਦੇਖਣ ਵਾਲੀ ਗੱਲ ਆ ਸੋ ਮੈਂ ਤੇ ਇਹ ਕਹਾਂਗਾ ਕਿ ਨੰਬਰ 1 ਤੇ ਕਿ ਹੁਣ ਉਹਨਾਂ ਨੂੰ ਆਪਣੀਆਂ ਬਚਕਾਨਾ ਹਰਕਤਾਂ ਛੱਡ ਦੇਣੀਆਂ ਚਾਹੀਦੀਆਂ ਕਿਉਂਕਿ ਹੁਣ ਉਹ ਇੱਕ ਸੰਵਿਧਾਨਿਕ ਪਦ ਦੇ ਉੱਤੇ ਨੇ ਔਰ ਉਸ ਸੰਵਿਧਾਨਿਕ ਪਦ ਦੇਤੇ ਔਰ ਸਭ ਤੋਂ ਵੱਡਾ ਜੇ ਕਹਾਂ ਦੀ ਆਪੋਜੀਸ਼ਨ ਦੇ ਕੋਲ ਉਹੀ ਲੀਡਰ ਆਫ ਦਾ ਹਾਊਸ ਜਿਹੜਾ ਹੈਗਾ ਔਰ ਲੋਕ ਉਹਦੇ ਵੱਲ ਦੇਖਦੇ ਹੁੰਦੇ ਦੁਨੀਆ ਉਹਦੇ ਵੱਲ ਦੇਖਦੀ ਹੈ ਔਰ ਉਹਨਾਂ ਦੀਆਂ ਹਰਕਤਾਂ ਦੇ ਨਾਲ ਜਿੱਥੇ ਉਹਦੀ ਇੰਟਮ ਪੋਜੀਸ਼ਨ ਹੋਏਗੀ ਉਹਦੀ ਪਾਰਟੀ ਦੀ ਪੋਜੀਸ਼ਨ ਖਰਾਬ ਹੋਏਗੀ ਉਥੇ ਦੇਸ਼ ਦੀ ਗਰਮਾਂ ਦੇ ਉੱਤੇ ਵੀ ਸਵਾਲ ਕਈ ਵਾਰੀ ਉੱਠਦੇ ਨੇ ਔਰ ਇਹਨੂੰ ਉਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨੇ ਵੀ ਉਹਨੇ ਝੂਠ ਬੋਲੇ ਨੇ ਜਾਂ ਤਾਂ ਉਹ ਪਾਰਲੀਮੈਂਟ ਦੇ ਵਿੱਚ ਉਹ ਸਾਬਤ ਕਰੇ ਔਰ ਨਹੀਂ ਤਾਂ ਉਹਦੀ ਜਿਹੜੀ ਸਾਡੇ ਮੰਗ ਕੀਤੀ ਗਈ ਉਹਦੀ ਮਾਫੀ ਮੰਗੇ ਇਹ ਜਿਹੜੀ ਉਸ ਪਦ ਦੀ ਗਰਮਾਂ ਦਾ ਖਿਆਲ ਰੱਖਣ ਦੀ ਲੋੜ ਔਰ ਇਸ ਤਰੀਕੇ ਨਾਲ ਤੇ ਬਾਕੀਆਂ ਨੂੰ ਵੀ ਪਾਰਟੀਆਂ ਨੂੰ ਜਿੱਥੇ ਉਹਨਾਂ ਨੇ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਹਿੰਦੂ ਧਰਮ ਦੀ ਜਿਹੜੀ ਸਾਡੇ ਉਨਾ ਦੀ ਮर्यादाਵਾਂ ਦਾ ਕੀਤਾ ਔਰ ਸਾਡੀ ਜਿਹੜੀ ਭਾਈਚਾਰਕ ਸਾਂਝ ਦਾ ਔਰ ਚਾਹੇ ਉਹ ਹਿੰਦੂ ਸਿੱਖ ਇਕਤਾ ਦਾ ਮੁਸਲਮਾਨ ਸਿੱਖ ਦਾ ਸਾਰਿਆਂ ਦੀ ਇਕਤਾ ਦੇ ਉੱਤੇ ਵੀ ਜਿਹੜਾ ਕੁਝ ਨਾ ਕੁਝ ਸਵਾਲ ਉੱਠੇ ਲਗਾਤਾਰ ਉਹਦੇ ਸਵਾਲ ਚੁਣੀ ਹੋਏ ਕਿ ਸਾਡੇ ਮੈਂ ਤੁਹਾਨੂੰ ਸ਼ਾਇਦ ਮੇਰੀ ਗੱਲ ਸੁਣੀ ਨਹੀਂ ਕਿ ਪਾਰਲੀਮੈਂਟ ਦੇ ਵਿੱਚ ਰਾਜਨਾਥ ਜੀ ਨੇ ਖੜੇ ਹੋ ਕੇ ਕਿਹਾ ਕਿ ਤੁਸੀਂ ਰਾਹੁਲ ਜੀ ਝੂਠ ਬੋਲ ਰਹੇ ਹੋ ਜਿਨਨੇ ਵੀ ਸ਼ਹੀਦ ਹੁੰਦੇ ਨੇ ਜਿਨ੍ਹਾਂ ਦੀ ਸੇਂਕਾਰੀ ਕੰਮ ਦੇ ਉੱਤੇ ਸ਼ਹਾਦਤ ਹੁੰਦੀ ਨੇ ਕੇਂਦਰ ਸਰਕਾਰ ਵੱਲੋਂ 1 ਕਰੋੜ ਰੁਪਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ